ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। CHOUHAN DAIRY FARM PHUL ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਇੱਕ ਤੋਕੜ ਗੱਬਣ ਗਾਂ ਲੈ ਕੇ ਆਏ ਆ। ਬਾਕੀ ਵੀਰ ਤੋਂ ਡਿਟੇਲ ਪੁੱਛਦੇ ਆ। ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਮੇਰਾ ਨਾਮ ਪੱਪੂ ਹੈ ਜੀ, ਪਿੰਡ ਫੂਲ, ਹਾਂ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ ਜੀ। ਤੇ ਫੋਨ ਨੰਬਰ ਜੀ?
ਤੇ ਪਚਾਨਵੇਂ ਜ਼ੀਰੋ ਬਾਰਾਂ ਪੰਤਾਲੀ ਸੱਤ ਸੌ ਚੌਵੀ।
ਹਾਂਜੀ। ਜ਼ੀਰੋ ਬਾਰਾਂ ਠੀਕ ਹੈ ਜੀ।
ਹਾਂ,
ਤੇ ਜਿਹੜੀ ਅੱਜ ਆਪਾਂ ਗਾਂ ਦੇ ਰਹੇ ਹਾਂ, ਕਿੰਨਵੇਂ ਸੂਏ ਸੂਈ ਹੋਈ ਜੀ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ ਜੀ।
ਹਾਂ, ਤੀਜੇ ਸੂਏ।
ਹੁਣ ਕਿੰਨੇ ਮਹੀਨੇ ਗੱਭਣ ਜੀ?
ਇਹ ਛੇਵਾਂ ਮਹੀਨਾ ਲੱਗਿਆ ਹੋਇਆ ਇਹਨੂੰ।
ਛੇਵਾਂ ਮਹੀਨਾ ਲੱਗਾ, ਪੰਜ ਮਹੀਨਿਆਂ ਦੀ ਹੋ ਗਈ ਜੀ।
ਹਾਂ ਹਾਂ, ਪੰਜ ਛੇਵਾਂ ਲੱਗਿਆ ਜੀ।
ਤੇ ਕਿੰਨੇ ਲੀਟਰ ਦੁੱਧ ਹੈ ਜੀ ਹੁਣ?
ਇਹ ਤਾਜੀ ਥੱਲੇ ਤਾਂ ਹੈਗਾ ਸਤਾਰਾਂ ਅਠਾਰਾਂ ਲੀਟਰ ਦੁੱਧ ਜੀ, ਤੇ ਹੁਣ ਇਹਦੇ ਕੋਲੇ ਛੇ ਲੀਟਰ ਦੁੱਧ ਤਿਆਰ ਹੈ ਜੀ।
ਠੀਕ ਹੈ ਜੀ। ਛੇ ਲੀਟਰ ਜੀ।
ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਮੋੜ ਲਿਓ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਈ।
ਹਾਂ, ਐਂ ਨਹੀਂ ਦੀਆਂ
ਬਾਕੀ ਥਣ ਨੇੜ ਤੋਂ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਦਾ ਰੇਟ ਕੀ ਕਰਤਾ ਜੀ ਲੈਣ ਦੇਣ ਜੀ?
ਲੈਣ ਦੇਣ ਜੀ ਪੈਂਤੀ ਮੰਗਦਾ ਮੈਂ, ਤੇ ਮਾੜਾ ਮੋਟਾ ਮਾਨਤਾਨ ਐਂ ਦਾ ਕਰ ਦਾਂਗੇ।
ਠੀਕ ਹੈ ਜੀ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਬਾਈ ਨਾਲ ਕਰ ਲਓ ਕੰਟੈਕਟ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਸੀਗੀ। ਤੇ ਬਾਕੀ ਵੀਰ ਦਾ ਨੰਬਰ ਸਕਰੀਨ ਤੇ ਚਲੋ, ਬਾਈ ਦੇ ਨਾਲ ਕਰ ਲਓ ਕੰਟੈਕਟ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।